ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਉ। ਭਗਤ ਕਬੀਰ ਜੀ ਕਹਿੰਦੇ, ਮੈਂ ਅਕਾਲ ਪੁਰਖ ਵਾਹਿਗੁਰੂ ਦਾ ਵਫ਼ਾਦਾਰ ਹੋ ਗਿਆ ਹਾਂ। ਭਾਵ ਕਿ ਰੱਬ ਦੀ ਬੰਦਗੀ ਵਾਲਾ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਮੈਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਹੈ, ਕਹਾਂ ਵਿਸਾਸਾ ਇਸ ਭਾਂਡੇ ਕਾ ਇਤਨਿਕ ਲਾਗੈ ਠਣਕਾ, ਉਦੋਂ ਤੋਂ ਮੈਂ ਅਕਾਲ ਪੁਰਖ ਵਾਹਿਗੁਰੂ ਦਾ ਵਫ਼ਾਦਾਰ ਬਣ ਗਿਆ ਹਾਂ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਭਗਤ ਕਬੀਰ ਜੀ ਨੇ ਇੱਕ ਉਦਾਹਰਨ ਸਾਂਝੀ ਕੀਤੀ ਹੈ। ਇੱਕ ਹੁੰਦਾ ਹੈ ਅਵਾਰਾ ਕੁੱਤਾ। ਅਵਾਰੇ ਕੁੱਤੇ ਦਾ ਕੋਈ ਟਿਕਾਣਾ ਨਹੀਂ ਹੁੰਦਾ, ਕੋਈ ਘਰ-ਬਾਰ ਨਹੀਂ ਹੁੰਦਾ। ਉਹ ਭੋਜਨ ਦੇ ਲਈ ਦਰ-ਦਰ ਤੇ ਭਟਕਦਾ ਰਹਿੰਦਾ। ਜਿੱਥੇ ਉਸਨੇ ਵੇਖ ਲਿਆ ਕਿਸੇ ਇਨਸਾਨ ਦੇ ਹੱਥ ਦੇ ਵਿੱਚ ਪ੍ਰਸ਼ਾਦਾ ਹੈ, ਉਹ ਉੱਥੇ ਰੁਕਿਆ ਰਹਿੰਦਾ ਕਿ ਸ਼ਾਇਦ ਮੈਨੂੰ ਇੱਥੋਂ ਭੋਜਨ ਪ੍ਰਾਪਤ ਹੋ ਜਾਵੇਗਾ। ਭਗਤ ਕਬੀਰ ਜੀ ਕਹਿੰਦੇ, ਇੱਕ ਹੈ ਉਹ ਕੁੱਤਾ ਜਿਹੜਾ ਕਿਸੇ ਨੇ ਪਾਲਿਆ ਹੋਇਆ, ਪਾਲਤੂ ਹੈ। ਉਸ ਕੁੱਤੇ ਦਾ ਕੋਈ ਨਾ ਕੋਈ ਮਾਲਕ ਹੈ। ਉਹ ਕੁੱਤਾ ਦਰ-ਦਰ ਤੇ ਭਟਕਦਾ ਵੀ ਨਹੀਂ, ਕਿਉਂਕਿ ਉਹਦੇ ਭੋਜਨ ਦਾ ਪ੍ਰਬੰਧ ਉਹਦਾ ਮਾਲਕ ਕਰਦਾ। ਇੱਥੋਂ ਤੱਕ ਕਿ ਜੇਕਰ ਮਾਲਕ ਨੇ ਕਿਤੇ ਦੂਰ ਦੁਰਾਡੇ ਰਿਸ਼ਤੇਦਾਰੀ ਵਿੱਚ ਵੀ ਜਾਣਾ ਤੇ ਉਹ ਆਂਢ ਗੁਆਂਢ ਨੂੰ ਵੀ ਕਹਿ ਜਾਂਦਾ ਕਿ ਮੈਂ ਤੁਹਾਡੇ ਸਹਾਰੇ ਤੇ ਆਪਣਾ ਕੁੱਤਾ ਛੱਡ ਕੇ ਜਾਂਦਾ ਹਾਂ, ਇਸ ਦੀ ਇਹ ਇਹ ਖੁਰਾਕ ਹੈ ਤੇ ਤੁਸੀਂ ਪਾਉਂਦੇ ਰਹੇ। ਤੇ ਜਿਹੜਾ ਪਾਲਤੂ ਕੁੱਤਾ ਹੈ, ਕਿਸੇ ਨੇ ਆਪਣੇ ਘਰ ਦੇ ਵਿੱਚ ਰੱਖਿਆ ਹੈ ਤੇ ਉਸ ਕੁੱਤੇ ਦੇ ਗਲ ਦੇ ਵਿੱਚ ਪਟਾ ਵੀ ਪਾਇਆ ਹੋਇਆ ਕਿ ਇਸ ਦਾ ਕੋਈ ਮਾਲਕ ਹੈ, ਤੇ ਉਸ ਕੁੱਤੇ ਨੂੰ ਕੋਈ ਮਾਰਦਾ ਵੀ ਨਹੀਂ, ਕਿਉਂਕਿ ਉਹਦੇ ਮਾਲਕ ਨੇ ਇਤਰਾਜ਼ ਕਰ ਦੇਣਾ। ਉਸ ਦੇ ਮਾਲਕ ਨੇ ਇਤਰਾਜ਼ ਕਰਨਾ ਕਿ ਭਾਈ ਇਹ ਸਾਡਾ ਰੱਖਿਆ ਹੋਇਆ, ਇਹਨੂੰ ਕਿਉਂ ਮਾਰਦੇ ਹੋ? ਤੇ ਅਵਾਰੇ ਕੁੱਤੇ ਦਾ ਕੋਈ ਮਾਲਕ ਨਹੀਂ ਹੁੰਦਾ, ਉਹ ਦਰ-ਦਰ ਤੇ ਭਟਕਦਾ ਹੈ, ਉਸ ਨੂੰ ਕੋਈ ਵੀ ਮਾਰ ਸਕਦਾ ਹੈ, ਕਿਸੇ ਨੇ ਕੋਈ ਇਤਰਾਜ਼ ਨਹੀਂ ਕਰਨਾ।
ਤੇ ਬਦਲੇ ਦੇ ਵਿੱਚ ਜਿਹੜਾ ਕੁੱਤਾ ਪਾਲਿਆ ਹੋਇਆ, ਉਹ ਕੀ ਕਰਦਾ? ਉਹ ਘਰ ਦੀ ਵਫ਼ਾਦਾਰੀ ਕਰਦਾ, ਆਪਣੇ ਮਾਲਕ ਦਾ ਵਫ਼ਾਦਾਰ ਬਣ ਕੇ ਰਹਿੰਦਾ, ਬੇਗਾਨੇ ਦਰਾਂ ਤੇ ਨਹੀਂ ਭਟਕਦਾ ਆਪਣੇ ਮਾਲਕ ਨੂੰ ਛੱਡ ਕੇ। ਇੱਥੋਂ ਤੱਕ ਵਫ਼ਾਦਾਰੀ ਨਿਭਾਉਂਦਾ ਹੈ ਕਿ ਜੇਕਰ ਮਾਲਕ ਦੇ ਘਰ ਦੇ ਵਿੱਚ ਕੋਈ ਓਪਰਾ ਬੰਦਾ ਆਵੇ ਤੇ ਉਹ ਭੌਂਕ ਕੇ ਮਾਲਕ ਨੂੰ ਸੁਚੇਤ ਕਰਦਾ ਕਿ ਆਪਣੇ ਘਰ ਦੇ ਵਿੱਚ ਕੋਈ ਅਣਜਾਣ ਮਨੁੱਖ ਆ ਗਿਆ ਜਿਸ ਨੂੰ ਆਪਾਂ ਜਾਣਦੇ ਨਹੀਂ। ਜਿਹੜਾ ਪਾਲਤੂ ਕੁੱਤਾ ਘਰ ਦੇ ਵਿੱਚ ਪਾਲਿਆ ਹੋਇਆ, ਮਾਲਕ ਉਸ ਦਾ ਨਾਮ ਵੀ ਰੱਖਦਾ, ਉਹਦਾ ਨਾਮਕਰਨ ਕੀਤਾ ਹੁੰਦਾ। ਆਪਾਂ ਆਪਣੇ ਘਰਾਂ ਦੇ ਵਿੱਚ ਰੱਖਦੇ ਹਾਂ, ਨਾਮ ਰੱਖੇ ਹੁੰਦੇ ਆ ਨਾ ਕੁੱਤਿਆਂ ਦੇ। ਭਗਤ ਕਬੀਰ ਜੀ ਜ਼ਿਕਰ ਕਰ ਰਹੇ ਹੈ ਕਿ ਮੈਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਜੀਵਨ ਹੈ ਜਿਹੜਾ ਉਹ ਕੰਧੀ ਉੱਤੇ ਰੁੱਖੜਾ ਕਿਚਰਕ ਬੰਨੈ ਧੀਰ, ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਤ ਨ ਜਾਣਾ। ਇਹ ਜੀਵਨ ਥੋੜ ਚਿਰਾ ਹੈ। ਮੈਂ ਇਸ ਗੱਲ ਨੂੰ ਮਹਿਸੂਸ ਕਰ ਲਿਆ ਤੇ ਜਦੋਂ ਦਾ ਮਹਿਸੂਸ ਕੀਤਾ ਉਦੋਂ ਦਾ ਮੈਂ ਅਕਾਲ ਪੁਰਖ ਵਾਹਿਗੁਰੂ ਖੁਦਾ ਜੋ ਮਾਲਕ ਹੈ ਉਸ ਦਾ ਵਫ਼ਾਦਾਰ ਬਣ ਗਿਆ ਹਾਂ। ਭਾਵ ਕਿ ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਕਰਦਾ ਹਾਂ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਉ। ਮੈਂ ਅਕਾਲ ਪੁਰਖ ਵਾਹਿਗੁਰੂ ਦਾ ਗੁਲਾਮ ਹੋ ਗਿਆ ਹਾਂ। ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਉ। ਮੇਰੇ ਜੀਵਨ ਦੇ ਵਿੱਚ ਭਾਵੇਂ ਦੁੱਖ ਆਉਣ ਭਾਵੇਂ ਸੁੱਖ ਆਉਣ, ਮੈਂ ਅਕਾਲ ਪੁਰਖ ਵਾਹਿਗੁਰੂ ਦਾ ਵਫ਼ਾਦਾਰ ਹੋ ਗਿਆ ਹਾਂ, ਕਿਉਂਕਿ ਮੈਂ ਉਸ ਦੀ ਹੁਕਮ ਰੂਪੀ ਜੰਜੀਰੀ ਦੇ ਨਾਲ ਬੰਨਿਆ ਗਿਆ ਹਾਂ, ਉਹਦੇ ਹੁਕਮ ਦੇ ਵਿੱਚ ਜੀਵਨ ਬਤੀਤ ਕਰ ਰਿਹਾ ਹਾਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ, ਤਿਨਾਂ ਨੇ ਵੀ ਆਪਣੇ ਸ਼ਲੋਕਾਂ ਦੇ ਅੰਦਰ ਮਨੁੱਖ ਨੂੰ ਅਕਾਲ ਪੁਰਖ ਵਾਹਿਗੁਰੂ ਦਾ ਵਫ਼ਾਦਾਰ ਬਣ ਕੇ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਟਿਕਣ ਦੀ ਤਾਕੀਦ ਕੀਤੀ ਹੈ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਏ ਵਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਜਿਵੇਂ ਇੱਕ ਕੂਕਰ ਆਪਣੇ ਮਾਲਕ ਦੇ ਦਰ ਤੇ ਵਫ਼ਾਦਾਰ ਬਣ ਕੇ ਰਹਿੰਦਾ ਤੇ ਆਪਣੇ ਮਾਲਕ ਨੂੰ ਛੱਡ ਕੇ ਨਹੀਂ ਜਾਂਦਾ। ਸੁਆਮੀ ਕੋ ਗ੍ਰਹਿ ਜਿਉ ਸਦਾ, ਸੁਆਨ ਤਜਤ ਨਹੀਂ ਨਿਤ। ਜਿਹੜਾ ਕੂਕਰ ਵਫ਼ਾਦਾਰ ਹੈ, ਉਹ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ। ਇਸੇ ਤਰ੍ਹਾਂ ਐ ਇਨਸਾਨ, ਤੂੰ ਵੀ ਆਪਣੇ ਅਕਾਲ ਪੁਰਖ ਵਾਹਿਗੁਰੂ ਦਾ ਵਫ਼ਾਦਾਰ ਬਣ ਕੇ ਰਹਿ, ਉਹਦੇ ਦਰ ਨੂੰ ਛੱਡ ਕੇ ਵਿਕਾਰਾਂ ਨੂੰ ਜੀਵਨ ਦੇ ਵਿੱਚ ਅਪਣਾ ਕੇ ਕਿਉਂ ਦਰ ਦਰ ਤੇ ਭਟਕ ਰਿਹਾ ਹੈ? ਆਪਣੀਆਂ ਲਾਲਸਾਵਾਂ ਕਰਕੇ, ਆਪਣੀਆਂ ਵਾਸ਼ਨਾਵਾਂ ਕਰਕੇ ਅਕਾਲ ਪੁਰਖ ਵਾਹਿਗੁਰੂ ਨੂੰ ਕਿਉਂ ਛੱਡ ਦਿੱਤਾ? ਕਿਉਂ ਆਪਣੇ ਮਨ ਦੇ ਵਿੱਚੋਂ ਭੁਲਾ ਦਿੱਤਾ? ਅਕਾਲ ਪੁਰਖ ਵਾਹਿਗੁਰੂ ਦਾ ਵਫ਼ਾਦਾਰ ਬਣ ਕੇ ਰਹਿ। ਸੁਆਮੀ ਕੋ ਗ੍ਰਹਿ ਜਿਉ ਸਦਾ, ਸੁਆਨ ਤਜਤ ਨਹੀਂ ਨਿਤ। ਨਾਨਕ ਏ ਵਿਧ ਹਰ ਭਜੋ। ਇਸ ਤਰੀਕੇ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਦਰ ਤੇ ਟਿਕਿਆ ਰਹਿ, ਜਿਵੇਂ ਇੱਕ ਕੂਕਰ ਆਪਣੇ ਮਾਲਕ ਦੇ ਦਰ ਤੇ ਟਿਕਿਆ ਰਹਿੰਦਾ ਤੇ ਵਫ਼ਾਦਾਰ ਬਣ ਕੇ ਰਹਿੰਦਾ। ਇਸ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰ। ਕਹੋ ਨਾਨਕ ਇਹ ਵਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਭਗਤ ਕਬੀਰ ਜੀ ਕਹਿੰਦੇ, ਮੈਂ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਟਿਕ ਗਿਆ ਹਾਂ ਤੇ ਮੈਂ ਜੋ ਕਿ ਵਿਕਾਰਾਂ ਦੇ ਅਧੀਨ ਹੋ ਕੇ ਦਰ ਦਰ ਤੇ ਭਟਕਦਾ ਨਹੀਂ। ਨਹੀਂ ਤਾਂ ਆਪਾਂ ਵੇਖ ਸਕਦੇ ਹਾਂ ਕਿ ਮਨੁੱਖ ਆਪਣੀਆਂ ਵਾਸ਼ਨਾਵਾਂ ਕਰਕੇ, ਆਪਣੀਆਂ ਲਾਲਸਾਵਾਂ ਕਰਕੇ ਕਿਵੇਂ ਦਰ ਦਰ ਤੇ ਭਟਕ ਰਿਹਾ ਹੈ, ਕਿੰਨੀ ਜ਼ਿਆਦਾ ਜੀਵਨ ਦੇ ਵਿੱਚ ਭਟਕਣਾ ਹੈ। ਤੇ ਮਨੁੱਖ ਹੈ ਜਿਹੜਾ, ਉਹ ਆਪਣੀਆਂ ਲਾਲਸਾਵਾਂ ਦੇ ਅਧੀਨ ਹੋ ਕੇ ਅਕਾਲ ਪੁਰਖ ਵਾਹਿਗੁਰੂ ਨੂੰ ਭੁਲਾ ਕੇ, ਗੁਰੂ ਦੇ ਕੀਤੇ ਹੋਏ ਪਰ ਉਪਕਾਰ ਨੂੰ ਭੁਲਾ ਕੇ ਕਿਵੇਂ ਦਰ ਦਰ ਤੇ ਭਟਕ ਰਿਹਾ, ਕਿਵੇਂ ਦਰ ਦਰ ਤੇ ਜਾ ਰਹੇ ਆ ਵੀ ਉੱਥੋਂ ਵੀ ਮੇਰੀ ਇੱਛਾ ਪੂਰੀ ਹੋ ਜੇ, ਫਲਾਨੀ ਜਗ੍ਹਾ ਤੇ ਜਾ ਆਉਣੇ ਆ, ਉੱਥੇ ਮੱਥਾ ਟੇਕ ਆਉਣੇ, ਫਲਾਨੀ ਮੜ੍ਹੀ ਤੇ ਜਾ ਆਉਣੇ ਆ, ਫਲਾਨੇ ਦਰਖਤ ਤੇ ਮੱਥਾ ਟੇਕ ਆਉਣੇ ਆ, ਫਲਾਨੀ ਜਗ੍ਹਾ। ਜਦੋਂ ਕਿਸੇ ਨੂੰ ਇਸ ਤਰੀਕੇ ਨਾਲ ਕਹਿਆ ਜਾਂਦਾ ਨਾ ਵੀ ਉੱਥੇ ਕਰਨਾ ਕੀ ਆ, ਉੱਥੇ ਕੁਝ ਨਹੀਂ, ਤੇ ਬੰਦੇ ਦਾ ਜਵਾਬ ਹੁੰਦਾ, ਹਰਜ ਹੀ ਕੀ ਹੈ, ਕੀ ਨੁਕਸਾਨ ਹੈ? ਜੇ ਉੱਥੇ ਜਾਣ ਵਿੱਚ ਨੁਕਸਾਨ ਕੀ ਹੈ? ਨੁਕਸਾਨ ਇਹੀ ਹੈ ਕਿ ਅਸੀਂ ਭਟਕ ਰਹੇ ਹਾਂ, ਭਟਕਣਾ ਤਾਂ ਖਤਮ ਕਰਨੀ ਹੈ। ਨੁਕਸਾਨ ਸਾਡਾ ਇਹ ਹੈ, ਅਸੀਂ ਸਿੱਧ ਕਰ ਰਹੇ ਹਾਂ ਕਿ ਸਾਨੂੰ ਉਸ ਗੁਰੂ ਤੇ ਬਿਲਕੁਲ ਵੀ ਭਰੋਸਾ ਨਹੀਂ, ਵਿਸ਼ਵਾਸ ਨਹੀਂ, ਜਿਹਦੇ ਬਾਰੇ ਅਸੀਂ ਇਹ ਪੜ੍ਹਦੇ ਹਾਂ, ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਗੁਰੂ ਦਾ ਸਿੱਖ ਹੋਵੇ, ਸਿੱਖ ਪਰਿਵਾਰ ਦੇ ਵਿੱਚ ਜਨਮ ਹੋਇਆ ਹੋਵੇ ਤੇ ਬੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਮੜੀਆਂ ਤੇ ਜਾਂ ਦਰਖਤਾਂ ਤੇ ਮੱਥੇ ਟੇਕੇ, ਇਹ ਤਾਂ ਗੱਲ ਹੈ ਜਿਹੜੀ ਸਹੀ ਨਹੀਂ ਬੈਠਦੀ। ਅਸੀਂ ਜਦੋਂ ਇਸ ਤਰ੍ਹਾਂ ਦਾ ਬਿਹੇਵੀਅਰ ਕਰਦੇ ਹਾਂ, ਭਟਕਦੇ ਹਾਂ ਜੀਵਨ ਦੇ ਵਿੱਚ, ਅਸੀਂ ਸਿੱਧ ਕਰ ਰਹੇ ਹੁੰਦੇ ਹਾਂ ਕਿ ਸਾਨੂੰ ਆਪਣੇ ਗੁਰੂ ਤੇ ਭਰੋਸਾ ਨਹੀਂ ਰਿਹਾ, ਵਿਸ਼ਵਾਸ ਨਹੀਂ ਰਿਹਾ। ਅਸੀਂ ਗੁਰੂ ਨਾਨਕ ਸਾਹਿਬ ਜੀ ਦਾ ਜੋ ਇਹ ਬਚਨ ਹੈ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਇਸ ਨੂੰ ਤਿਲਾਂਜਲੀ ਦੇ ਦਿੱਤੀ ਹੈ। ਜੋ Gurbani ਹੈ ਉਹ ਮਨੁੱਖ ਨੂੰ ਰਜਾ ਦੇ ਵਿੱਚ ਰਹਿਣਾ ਸਿਖਾਉਂਦੀ ਹੈ। ਜੇ ਸਾਡੀ ਕੋਈ ਇੱਛਾ ਨਹੀਂ ਪੂਰੀ ਹੋਈ, ਸਾਡੇ ਮਨ ਦੇ ਵਿੱਚ ਕੋਈ ਖਿਆਲ ਸਨ ਜੋ ਅਸੀਂ ਚਾਹੁੰਦੇ ਸੀ ਵੀ ਪੂਰੇ ਹੋ ਜਾਣ, ਸਾਡੀ ਕੋਈ ਮੰਗ ਸੀ, ਉਹ ਨਹੀਂ ਪੂਰੀ ਹੋਈ, ਤਾਂ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ। ਰੱਬ ਜੀ ਨੂੰ ਜੋ ਚੰਗਾ ਲੱਗ ਰਿਹਾ ਹੈ ਉਸ ਨੂੰ ਕਬੂਲ ਕਰ ਲੈਣਾ ਚਾਹੀਦਾ, ਨਾ ਕਿ ਆਪਣੇ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਜਾਣਾ ਚਾਹੀਦਾ। ਇਸੇ ਨੂੰ ਤਾਂ ਸਬਰ ਸੰਤੋਖ ਕਹਿਆ ਗਿਆ। ਇਹ ਸਬਰ ਸੰਤੋਖ ਹੋਣਾ ਚਾਹੀਦਾ ਹੈ, ਰਜਾ ਦੇ ਵਿੱਚ ਜੀਵਨ ਬਤੀਤ ਕਰਨਾ ਚਾਹੀਦਾ, ਨਾ ਕਿ ਥਾਂ ਥਾਂ ਤੇ ਭਟਕਣਾ ਚਾਹੀਦਾ। ਤੇ ਜਦੋਂ ਅਸੀਂ ਗੁਰੂ ਦੇ ਗਿਆਨ ਨਾਲੋਂ ਟੁੱਟੇ ਹੋਏ ਹਾਂ ਤੇ ਸਾਡੇ ਜਵਾਬ ਇਸੇ ਤਰ੍ਹਾਂ ਦੇ ਹੁੰਦੇ ਆ ਵੀ ਉੱਥੇ ਹਰਜ ਹੀ ਕੀ ਹੈ ਜੀ, ਨੁਕਸਾਨ ਕੀ ਹੋਣਾ, ਜਾ ਆਉਣੇ ਆ, ਕੀ ਹੈ, ਕੁਝ ਪ੍ਰਾਪਤੀ ਹੋ ਜਾਵੇ, ਇੰਨੇ ਲੋਕ ਜਾ ਰਹੇ ਆ ਉੱਥੇ, ਇੰਨੇ ਲੋਕ ਜਾ ਰਹੇ ਆ। ਨੁਕਸਾਨ ਹੈ ਜਿਹੜਾ ਉਹ ਇਹੀ ਹੈ ਵੀ ਸਾਡਾ ਗੁਰੂ ਤੇ ਭਰੋਸਾ ਨਹੀਂ, ਵਿਸ਼ਵਾਸ ਨਹੀਂ, ਅਕਾਲ ਪੁਰਖ ਵਾਹਿਗੁਰੂ ਤੇ ਯਕੀਨ ਨਹੀਂ, ਸਾਡੇ ਅੰਦਰ ਸਬਰ ਤੇ ਸੰਤੋਖ ਨਹੀਂ, ਅਸੀਂ ਵਫਾਦਾਰੀ ਨਹੀਂ ਕਮਾ ਰਹੇ।
ਤੇ ਗੁਰੂ ਸਾਹਿਬਾਨ ਨੇ ਜਦੋਂ ਵਫਾਦਾਰੀ ਦੀ ਗੱਲ ਕੀਤੀ ਹੈ, ਇੱਕ ਕੁੱਤੇ ਦੀ ਉਦਾਹਰਣ ਦਿੱਤੀ ਹੈ ਕਿ ਜਿਹੜਾ ਮਾਲਕ ਨੇ ਪਾਲਿਆ ਹੁੰਦਾ ਕੁੱਤਾ, ਉਹ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ, ਭਾਵੇਂ ਮਾਲਕ ਉਹਨੂੰ ਕੁੱਟ ਹੀ ਕਿਉਂ ਨਾ ਦਵੇ ਕਿਸੇ ਗੱਲ ਤੋਂ। ਆਪਾਂ ਵੇਖਦੇ ਹਾਂ ਨਾ, ਘਰਾਂ ਦੇ ਵਿੱਚ ਪਾਲਤੂ ਕੁੱਤੇ ਰੱਖੇ ਹੁੰਦੇ ਆ, ਉਹ ਕਈ ਵਾਰੀ ਕੋਈ ਨੁਕਸਾਨ ਕਰਦੇ ਆ, ਬੰਦਾ ਹਰਖਿਆ ਹੋਇਆ ਕਈ ਵਾਰੀ ਕੁੱਟ ਦਿੰਦਾ, ਉਹ ਦੌੜ ਜਾਂਦੇ ਆ ਇੱਕ ਵਾਰੀ, ਪਰ ਉਹ ਸ਼ਾਮ ਨੂੰ ਆ ਕੇ ਕੁਝ ਮਿੰਟਾਂ ਬਾਅਦ ਆ ਕੇ ਪੈਰਾਂ ਵਿੱਚ ਲਿਟਣਗੇ। ਇਹ ਵਫਾਦਾਰੀ ਹੈ। ਤੇ ਇੱਥੇ ਬੰਦੇ ਦੀ ਕਈ ਵਾਰੀ ਇੱਕ ਇੱਛਾ ਨਾ ਪੂਰੀ ਹੋਵੇ, ਮਿੰਟ ਲਾਉਂਦਾ ਉਹ, ਕੋਈ ਦੱਸ ਦਵੇ ਵੀ ਫਲਾਨੀ ਜਗ੍ਹਾ ਤੇ ਚੱਲਣਾ, ਫਲਾਨੀ ਜਗ੍ਹਾ ਤੇ ਕੋਈ ਬਾਬਾ ਹੈ, ਫਲਾਨੀ ਜਗ੍ਹਾ ਤੇ ਕੋਈ ਕਰਮ ਕਾਂਡ ਹੋ ਰਿਹਾ ਹੈ, ਕਿਹੜਾ ਦੱਸ ਪਾਵੇ। ਤੇ ਅਸੀਂ ਪ੍ਰਭਾਵਿਤ ਹੁੰਨੇ ਆ ਵੀ ਇੰਨੇ ਲੋਕ ਜਾ ਰਹੇ ਆ ਜੀ, ਉਹ ਕਮਲੇ ਆ। Gurbani ਦੇ ਵਿੱਚ ਕਮਲੀ ਲਿਖਿਆ, ਬਿਨ ਨਾਵੈ ਜਗ ਕਮਲਾ ਫਿਰੈ। ਮਹਾਰਾਜ ਕਹਿੰਦੇ ਗਿਆਨ ਤੋਂ ਬਿਨਾਂ ਇੱਥੇ ਸਾਰਾ ਸੰਸਾਰ ਕਮਲਿਆਂ ਦੀ ਹੈ, ਕਮਲਿਆਂ ਦੀ ਤਰ੍ਹਾਂ ਤੁਰੇ ਫਿਰਦੇ ਆ, ਭਟਕਦੇ। ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਜਦੋਂ ਮਨੁੱਖ ਗੁਰੂ ਦੀ ਮੱਤ ਨਾਲ ਜੁੜ ਜਾਂਦਾ, ਫਿਰ ਪਤਾ ਲੱਗਦਾ ਵੀ ਵਾਕਿਆ ਹੀ ਕਮਲੇ ਹੈ। ਮਹਾਤਮਾ ਬੁੱਧ ਨੇ ਆਪਣੇ ਆਨੰਦ, ਜੋ ਉਹਦਾ ਚੇਲਾ ਸੀ, ਮਹਾਤਮਾ ਬੁੱਧ ਦਾ ਚੇਲਾ ਸੀ ਜਿਹਦਾ ਨਾਮ ਆਨੰਦ ਸੀ, ਉਹਨੂੰ ਇੱਕ ਗੱਲ ਕਹੀ ਸੀ ਕਿ ਆਨੰਦ, ਜ਼ਿੰਦਗੀ ਦੇ ਵਿੱਚ ਇਹ ਗੱਲ ਯਾਦ ਰੱਖੀ, ਬਹੁਤੇ ਇਕੱਠਾਂ ਦੇ ਵਿੱਚ ਸਿਆਣੇ ਲੋਕ ਨਹੀਂ ਹੁੰਦੇ ਤੇ ਸਿਆਣੇ ਲੋਕਾਂ ਦਾ ਕਦੇ ਇਕੱਠ ਨਹੀਂ ਹੁੰਦਾ। ਤੇ ਅਸੀਂ ਤਾਂ ਹੁੰਦੇ ਹੀ ਇਕੱਠ ਤੋਂ ਪ੍ਰਭਾਵਿਤ ਆ ਵੀ ਉੱਥੇ ਇੰਨਾ ਇਕੱਠ ਹੁੰਦਾ ਜੀ, ਉਹ ਇੰਨੇ ਲੋਕ ਕਮਲੇ ਤੁਰੇ ਫਿਰਦੇ ਆ। ਸਿਆਣਪ ਦੀ ਆਪਣੀ ਕੁਆਲਿਟੀ ਹੈ। ਸਿਆਣਪ ਹੈ ਜੋ ਸਿਆਣਾਪਣ ਹੈ, ਉਹਦੀ ਆਪਣੀ ਕੁਆਲਿਟੀ ਹੈ, ਉਹਦਾ ਕਦੇ ਇਕੱਠ ਹੋ ਹੀ ਨਹੀਂ ਸਕਦਾ। ਕਿਉਂਕਿ ਸਿਆਣਪ ਜੇਕਰ ਅਸੀਂ ਵੇਖੀਏ ਉਹ ਘੱਟ ਮਾਤਰਾ ਦੇ ਵਿੱਚ ਹੈ। ਜਿਵੇਂ ਸੋਨਾ ਹੈ ਨਾ, ਇੱਕ ਪਾਸੇ ਅਸੀਂ ਸੋਨਾ ਰੱਖ ਲਈਏ, ਇੱਕ ਪਾਸੇ ਲੋਹਾ, ਜ਼ਿਆਦਾ ਕਿਹੜੀ ਚੀਜ਼ ਹੈ? ਲੋਹਾ ਹੈ। ਲੋਹਾ ਬਹੁਤ ਵੱਡੀ ਜ਼ਿਆਦਾ ਮਾਤਰਾ ਵਿੱਚ ਹੈ ਤੇ ਸਸਤਾ ਵੀ ਹੈ ਤੇ ਉਹਨੂੰ ਵਰਤਦੇ ਵੀ ਜ਼ਿਆਦਾ ਮਾਤਰਾ ਦੇ ਵਿੱਚ ਹਾਂ। ਸਾਰੇ ਜਿੰਨੀਆਂ ਵੀ ਅਸੀਂ ਜੋ ਕੁਝ ਵਰਤ ਰਹੇ ਹਾਂ, ਕਿੰਨਾ ਲੋਹੇ ਦੀ ਵਰਤੋਂ ਕੀਤੀ, ਪਰ ਉਹਦੇ ਬਰਾਬਰ ਜੇ ਸੋਨੇ ਨੂੰ ਵੇਖਿਆ ਜਾਵੇ, ਸੋਨਾ ਤਾਂ ਬਹੁਤ ਥੋੜ੍ਹਾ ਹੈ। ਉਹਦੀ ਆਪਣੀ ਇੱਕ ਕੁਆਲਿਟੀ ਆ, ਉਹਦੀ ਕੀਮਤ ਵੀ ਬਹੁਤ ਜ਼ਿਆਦਾ। ਇਸੇ ਤਰ੍ਹਾਂ ਕਮਲਾਪਣ ਤਾਂ ਬਹੁਤ ਜ਼ਿਆਦਾ ਹੈ ਸੰਸਾਰ ਦੇ ਅੰਦਰ। ਮਹਾਰਾਜ ਕਹਿੰਦੇ ਆ ਬਿਨ ਨਾਵੈ ਜਗ ਕਮਲਾ ਫਿਰੈ।
ਸਿਆਣਪ ਹੈ ਜਿਹੜੀ ਉਹ ਘੱਟ ਮਾਤਰਾ ਦੇ ਵਿੱਚ ਹੈ, ਤੇ ਜਦੋਂ ਸਿਆਣਪ ਹੈ ਹੀ ਥੋੜ੍ਹੀ, ਉਹਦਾ ਇਕੱਠ ਕਿੱਥੋਂ ਕਰ ਲਾਂਗੇ? ਪਰ ਸਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਖਿਆਲ ਬੈਠੇ ਹੁੰਦੇ ਆ ਵੀ ਇੰਨੇ ਲੋਕ ਜਾ ਰਹੇ ਆ ਉੱਥੇ, ਇੰਨੀ ਵੱਡੀ ਮਾਤਰਾ ਵਿੱਚ ਇਕੱਠ ਹੁੰਦਾ ਹੈ, ਕੁਝ ਤਾਂ ਹੋਵੇਗਾ ਹੀ ਹੋਵੇਗਾ। ਗੁਰੂ ਸਾਹਿਬਾਨ ਕਹਿੰਦੇ ਕੁਝ ਨਹੀਂ ਹੈ। ਗੁਰੂ ਦੇ ਗਿਆਨ ਨਾਲ ਜੁੜ ਕੇ ਵੇਖ, ਫਿਰ ਪਤਾ ਲੱਗੇਗਾ। ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਸਤਿਕਾਰਯੋਗ ਭਗਤ ਕਬੀਰ ਜੀ ਕਹਿੰਦੇ, ਮੈਂ ਆਪਣੇ ਅਕਾਲ ਪੁਰਖ ਵਾਹਿਗੁਰੂ ਦਾ ਵਫ਼ਾਦਾਰ ਬਣ ਗਿਆ। ਕਬੀਰ ਕੂਕਰ ਰਾਮ ਕੋ ਮੁੱਤੀਆ ਮੇਰੋ ਨਾਉ। ਅਸੀਂ ਆਪਣੇ ਗੁਰੂ ਦਾ ਦਰ ਛੱਡ ਕੇ ਕਿਤੇ ਨਾ ਜਾਈਏ, ਅਸੀਂ ਵਫ਼ਾਦਾਰ ਹਾਂ ਗੁਰੂ ਦੇ। ਪਰ ਜੇ ਇੱਥੇ ਇਹ ਪੜ੍ਹਨ ਤੋਂ ਬਾਅਦ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਦਸ ਮਿੰਟਾਂ ਬਾਅਦ ਅਸੀਂ ਕਿਸੇ ਜੰਡ ਤੇ ਮੱਥਾ ਟੇਕੀ ਜਾਂਦੇ, ਵਫ਼ਾਦਾਰੀ ਹੈ ਨਹੀਂ ਸਾਡੀ। ਜਿਹੜੀ ਇੱਥੇ ਅਸੀਂ ਇਹ ਗੱਲ ਪੜ੍ਹ ਕੇ ਗਏ ਆ ਨਾ ਵੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਹ ਕੋਈ ਗੱਲ ਮਾਇਨੇ ਨਹੀਂ ਰੱਖਦੀ। ਹੁਣ ਅਸੀਂ ਕੋਈ ਮੰਨ ਨਹੀਂ ਰਹੇ, ਅਸੀਂ ਸਿਰਫ ਪੜ੍ਹ ਰਹੇ ਹਾਂ। ਜੇਕਰ ਇਹ ਗੱਲਾਂ ਮਨ ਦੇ ਵਿੱਚ ਵਸਾਈਆਂ ਹੁੰਦੀਆਂ, ਮਜਾਲ ਹੈ ਸਾਨੂੰ ਕੋਈ ਕਿਸੇ ਹੋਰ ਜਗ੍ਹਾ ਤੇ ਲੈ ਜਾਂਦਾ। ਮਜਾਲ ਹੈਗਾ ਜਿਹੜਾ ਵਫ਼ਾਦਾਰ ਕੁੱਤਾ ਹੈ, ਮਾਲਕ ਨੇ ਪਾਲਿਆ, ਉਹਦਾ ਦਰ ਛੱਡ ਕੇ ਕਿਤੇ ਹੋਰ ਚਲਿਆ ਜਾਵੇ। ਉਹਦੇ ਤਾਂ ਕੋਈ ਗਲ ਦੇ ਵਿੱਚ ਰੱਸਾ ਪਾ ਕੇ ਲੈ ਜੇ, ਉਹ ਬੇਗਾਨੇ ਘਰ ਵਿੱਚ ਜਾ ਕੇ ਜੀ ਨਹੀਂ ਲਾਉਂਦਾ, ਉੱਥੇ ਭੌਂਕੀ ਜਾਏਗਾ, ਕੁਝ ਖਾਵੇਗਾ ਨਹੀਂ, ਵੀ ਉੱਥੇ ਛੱਡ ਕੇ ਆਓ ਜਿੱਥੇ ਮੈਂ ਰਹਿੰਦਾ। ਤੇ ਗੁਰੂ ਸਾਹਿਬਾਨ ਨੇ ਉਦਾਹਰਣ ਦਿੱਤੀ ਹੈ ਬੰਦੇ ਨੂੰ ਸਮਝਾਉਣ ਦੇ ਲਈ ਇੱਕ ਕੁੱਤੇ ਦੀ। ਵੀ ਗੁਰੂ ਸਾਹਿਬਾਨ ਨੂੰ ਇੱਕ ਉਦਾਹਰਣ ਦੇਣੀ ਪਈ, ਬੰਦੇ ਨੂੰ ਸਮਝਾਉਣਾ, ਪਰ ਉਦਾਹਰਣ ਕੁੱਤੇ ਦੀ ਲੈਣੀ ਪਈ, ਵੀ ਘੱਟ ਤੋਂ ਘੱਟ ਇਸੇ ਤੋਂ ਹੀ ਸਿੱਖ ਲੈ ਵੀ ਵਫ਼ਾਦਾਰੀ ਕਿਵੇਂ ਨਿਭਾਈ ਦੀ ਹੈ। ਭਗਤ ਕਬੀਰ ਜੀ ਕਹਿ ਰਹੇ ਹੈ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਬਰੀ ਜਹ ਖਿੰਚੈ ਤਹ ਜਾਉ।